ਨਾਮ ਤੇ ਸਾਨੂੰ ਪਤਾ ਨਹੀਂ ਜੀ ਉਹ, ਪਰ ਇਹ ਆ ਵੀ ਉਹ ਸਨਸ਼ਾਈਨ ਹੋਟਲ ਦੇ ਆਪੋਜ਼ਿਟ ਹੈਗੀ ਆ। 2 ਕਿੱਲਿਆਂ 'ਚ ਕਮਰਸ਼ੀਅਲ ਉਹ ਕਰ ਰਹੇ ਸੀ। ਅਸੀਂ ਉਹਨਾਂ ਨੂੰ ਨੋਟਿਸ ਦਿੱਤੇ, ਨੋਟਿਸ ਕੋਈ ਲੈ ਨਹੀਂ ਸੀ ਰਿਹਾ ਤੇ ਇਸ ਕਰਕੇ ਅਸੀਂ ਉਹ ਕਾਫੀ 15-20 ਦਿਨਾਂ ਤੋਂ ਅਸੀਂ ਉਹਨੂੰ ਦੇਖ ਰਹੇ ਸੀ ਤੇ ਅੱਜ ਉਹਨਾਂ ਨੂੰ ਕੰਮ ਬੰਦ ਕਰਵਾ ਕੇ ਤੇ ਉਹਨਾਂ ਨੂੰ ਢਾਹ ਦਿੱਤਾ ਹੈਗਾ, ਜਿੰਨਾ ਕੁ ਅਸੀਂ ਕਰ ਸਕਦੇ ਸੀ।
ਸਰ, ਇਹ ਕਾਰਵਾਈ ਇਸੇ ਤਰ੍ਹਾਂ ਜਾਰੀ ਰਹੇਗੀ?
ਜਾਰੀ ਰਹੂਗੀ ਜੀ, ਜਾਰੀ ਰਹੂਗੀ। ਸਾਰਿਆਂ ਨੂੰ ਅਪੀਲ ਕਰਦਾ ਮੈਂ ਵੀ ਜਿਹੜੇ ਵੀ ਕਲੋਨੀ ਕਿਸੇ ਨੇ ਕੱਟਣੀ, ਕਿਸੇ ਨੇ ਨਕਸ਼ਾ ਬਣਾਉਣਾ, ਕਿਉਂਕਿ ਕਮਰਸ਼ੀਅਲ ਬਣਾਉਣਾ ਭਾਵੇਂ ਰੈਜ਼ੀਡੈਂਸ਼ੀਅਲ ਬਣਾਉਣਾ, ਤੁਸੀਂ ਪ੍ਰੋਪਰ ਵੇ ਨਾਲ ਅਪਲਾਈ ਕਰੋ। ਜਿਹੜਾ ਸਾਡੇ ਸਰਕਾਰ ਵੱਲੋਂ ਟਾਈਮ ਦਿੱਤਾ ਗਿਆ ਵੀ ਇੰਨੇ ਟਾਈਮ 'ਚ ਨਕਸ਼ੇ ਪਾਸ ਕਰਨੇ ਆ, ਜੇ ਕੋਈ ਆਬਜੈਕਸ਼ਨ ਹੈਗਾ ਤਾਂ ਮਿੰਟੋ ਮਿੰਟੀ ਸਾਰੇ ਕੰਮ ਹੁੰਦੇ ਆ। ਕੋਈ ਇਹੋ ਜਿਹੀ ਆਨਲਾਈਨ ਸਾਰੇ ਕੰਮ ਆ, ਕੋਈ ਗੱਲ ਹੀ ਨਹੀਂ ਇਹੋ ਜਿਹੀ ਵੀ ਜਾਂ ਤੁਹਾਨੂੰ ਕਿਤੇ ਹੋਰ ਜਾਣਾ ਪੈਣਾ ਜਾਂ ਦਫ਼ਤਰਾਂ ਤੱਕ ਚੱਕਰ ਕੱਟਣੇ ਪੈਣੇ।
ਸਰ, ਅਗਰ ਦੂਸਰੇ ਵੀ ਕੋਈ ਇਸ ਤਰ੍ਹਾਂ ਪਾ ਕੇ ਬੈਠੇ, ਉਹਨਾਂ ਤੇ ਵੀ ਕਾਰਵਾਈ?
ਹਾਂ ਹਾਂ, ਜ਼ਰੂਰ ਹੋਊਗੀ, ਜ਼ਰੂਰ ਕਰਾਂਗੇ, ਨਾ ਕਰਨ ਵਾਲੀ ਗੱਲ ਹੀ ਕੋਈ ਨਹੀਂ।
ਕੀ ਅਪੀਲ ਕਰਨਾ ਚਾਹੁੰਦੇ ਸਰ?
ਅਪੀਲ ਤੇ ਮੇਰੀ ਇਹੋ ਸ਼ਹਿਰ ਵਾਸੀਆਂ ਨੂੰ, ਅਸੀਂ we are for your convenience, not for inconvenience. ਸਾਡਾ ਦਿਲ ਨਹੀਂ ਕਰਦਾ ਵੀ ਆਹ ਕੰਮ ਕਰੀਏ ਅਸੀਂ, ਹਾਂਜੀ, ਪਰ ਜੇ ਕੋਈ ਸਾਡੀ ਮੰਨੂਗਾ ਹੀ ਨਹੀਂ ਤੇ ਫਿਰ ਤਾਂ ਅਸੀਂ ਕਰਾਂਗੇ ਜੀ।